ਖਰਾਬ ਹੋਊਗਾ, ਫਿਰ ਇਹ ਕਹਿਣਗੇ ਜੀ ਹਿੰਦੂ ਸਿੱਖਾਂ ਦੇ ਵਿੱਚ ਲੜਾਈ ਹੋ ਰਹੀ ਹੈ, ਜਦ ਜਦ ਕਿ ਇਹ ਹਿੰਦੂ ਸਿੱਖਾਂ ਦੀ ਲੜਾਈ ਨਹੀਂ ਹੈਗੀ। ਇਹ ਕੁਝ ਮੈਂ ਪਹਿਲਾਂ ਦੱਸ ਰਿਹਾ, ਕੁਝ ਪਰਸੈਂਟ ਲੋਕ ਜਿਨ੍ਹਾਂ ਨੇ ਪੰਜਾਬ ਦਾ ਮਾਹੌਲ ਖਰਾਬ ਕੀਤਾ।
ਹੋ ਰਿਹਾ ਜਲੰਧਰ ਦੇ ਵਿੱਚ ਵੀ ਕਾਂਡ ਹੋਇਆ, ਦੇਖੋ ਚੱਲਦੇ ਫਿਰਦੇ ਹਿੰਦੂ ਦੇ ਘਰ ਦੇ ਵਿੱਚ, ਇੱਕ ਮੰਦਿਰ ਦੇ ਵਿੱਚ ਗ੍ਰੇਨੇਡ ਸਿੱਟਤਾ। ਨਾਲੇ ਹਿੰਦੂ ਸਿੱਖ ਏਕਤਾ ਇੱਕ ਪਿਆਰ ਆ। ਕੁਝ ਸ਼ਰਾਰਤੀ ਟੱਟੂ ਜਿਹੜੇ ਹੈਗੇ ਨੇ ਖਾਲਿਸਤਾਨੀ, ਉਹ ਨਹੀਂ ਚਾਹੁੰਦੇ ਕਿ ਆਪਸ 'ਚ ਇਕੱਠੇ ਹੋਣ, ਹਿੰਸਾ ਪੈਦਾ ਹੋਵੇ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ।
ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਪੰਜਾਬ ਦਾ ਕੀ ਮਾਹੌਲ ਬਣਿਆ ਹੋਇਆ ਹੈ। ਪਹਿਲਾਂ ਮੋਗੇ ਤੁਹਾਨੂੰ ਪਤਾ ਹਿੰਦੂ ਲੀਡਰ ਤੇ ਗੋਲੀ ਮਾਰ ਕੇ ਉਹਦੀ ਹੱਤਿਆ ਕੀਤੀ ਗਈ। ਫਿਰ ਅੰਮ੍ਰਿਤਸਰ ਦੇ ਵਿੱਚ ਸਾਡੇ ਮੰਦਿਰਾਂ ਦੇ ਵਿੱਚ ਗ੍ਰੇਨੇਡ ਸਿੱਟਿਆ ਗਿਆ। ਮੋਗੇ ਦੇ ਵਿੱਚ ਸਾਡੇ ਇੱਕ ਬੰਦੇ ਦੇ ਘਰੇ ਗ੍ਰੇਨੇਡ ਸਿੱਟਿਆ ਗਿਆ। ਹੁਣ ਤੁਸੀਂ ਇਹ ਦੇਖੋ ਕਿ ਹਿਮਾਚਲ ਦੇ ਵਿੱਚ ਇੱਕ ਧਾਰਮਿਕ ਸਥਾਨ ਤੇ ਜਿੱਥੇ ਸਿੱਖ ਜਾਂਦੇ ਆ, ਜਦ ਕਿ ਹਿਮਾਚਲੀ ਕੀ ਕਹਿੰਦੇ ਆ ਕਿ ਜਿਹੜੇ ਦਸੇ ਗੁਰੂ ਆ ਸਾਡੇ ਗੁਰੂ ਆ, ਜਿਹੜੇ ਸਿੱਖ ਆ ਸਾਡੇ ਸਿਰ ਦੀ ਤਾਜ ਹੈ। ਲੇਕਿਨ ਜੇ ਕਿਤੇ ਤੁਸੀਂ ਇਹ ਦੱਸੋ ਕਿ ਅੱਜ ਜੇ ਪੰਜਾਬ ਦੇ ਵਿੱਚ ਬਾਹਰੋਂ ਕੋਈ ਆ ਕੇ ਕਿਸੇ ਦੀ ਧੀ ਭੈਣ ਛੇੜੂਗਾ ਤਾਂ ਉਹਦੀ ਕਟਾਈ ਹੋਣੀ ਹੈ। ਇਹ ਜਾ ਕੇ ਉੱਥੇ ਹਿਮਾਚਲ 'ਚ ਗੰਦ ਪਾਉਂਦੇ ਆ। ਕਿੰਨੀ ਹੀ ਵੀਡੀਓ ਆਈਆਂ ਨੇ ਜਿਹੜਾ ਕਿ ਧਾਰਮਿਕ ਸਥਾਨ ਤੇ ਜਾਣ ਲਈ ਚਮਕੀਲੇ ਦੇ ਗਾਣੇ ਲਾ ਲਾ ਕੇ ਜਾਂਦੇ ਆ। ਇਹ ਲੋਕ ਜਿਹੜੇ ਨੇ ਕੁਝ, ਜਿਵੇਂ ਸਾਡੇ ਸੀਨੀਅਰ ਲੀਡਰ ਵੀ ਕਹਿੰਦੇ ਕਿ ਦੋ ਪਰਸੈਂਟ ਲੋਕ ਜਿਹੜੇ ਗੰਦ ਪਾ ਰਹੇ ਨੇ, ਜਿਹੜੇ ਪੰਜਾਬ ਦੇ ਅਸਲੀ ਸਿੱਖ ਨੇ ਉਹ ਤੁਸੀਂ ਦੇਖੋ ਆਪਸ 'ਚ ਭਾਈਚਾਰਾ ਬਣਾ ਕੇ ਰੱਖ ਰਹੇ ਨੇ। ਇਕੱਲੇ ਪੰਜਾਬ 'ਚ ਸਿੱਖ ਨਹੀਂ ਹੈਗੇ, ਰਾਜਪੁਰੇ ਤੱਕ ਇਹ ਪੰਜਾਬ ਆ, ਪੰਜਾਬ ਤੋਂ ਗਾਹਾਂ ਹਰਿਆਣਾ ਸ਼ੁਰੂ ਹੋ ਜਾਂਦਾ। ਹਿੰਦੁਸਤਾਨ ਦੇ ਵਿੱਚ ਕਿੰਨੀਆਂ ਸਟੇਟਾਂ, ਕਿਹੜੀ ਇਹੋ ਜਿਹੀ ਸਟੇਟ ਹੈ ਜਿੱਥੇ ਸਿੱਖ ਨਹੀਂ ਹੈਗਾ? ਔਰ ਹਰ ਜਗ੍ਹਾ ਸਿੱਖ ਨਾਲ ਜਿੰਨਾ ਆਦਰ ਮਾਣ ਹੁੰਦਾ ਕਿਤੇ ਵੀ ਨਹੀਂ ਹੁੰਦਾ। ਪੰਜਾਬ 'ਚ ਤਾਂ ਜ਼ਿਆਦਾ ਗੰਦ ਪਿਆ ਹੋਇਆ। ਅੱਜ ਤੁਸੀਂ ਦੇਖੋ ਬੱਸਾਂ ਦੇ ਵਿੱਚ ਧੱਕੇ ਨਾਲੇ ਭਿੰਡਰਾਂਵਾਲੇ ਦੀ ਫੋਟੋ ਲਾ ਰਹੇ ਨੇ। ਅਸੀਂ ਪੁੱਛਣਾ ਚਾਹੁੰਦੇ ਹਾਂ ਪ੍ਰਸ਼ਾਸਨ ਨੂੰ ਕਿ ਐਦਾਂ ਹੀ ਮਾਹੌਲ ਖਰਾਬ ਹੋਊਗਾ? ਕੱਲ ਨੂੰ ਪੰਜਾਬ ਦੀਆਂ ਬੱਸਾਂ ਹਿਮਾਚਲ ਜਾਣਗੀਆਂ, ਜੇ ਹਿਮਾਚਲ ਵਾਲੇ ਇੰਦਰਾ ਗਾਂਧੀ ਦੀ ਫੋਟੋ ਲਾਉਣ ਲੱਗੇ ਜਾਂ ਜਨਰਲ ਵੈਦੇ ਦੀ ਫੋਟੋ ਲਾਉਣ ਲੱਗੇ, ਫਿਰ ਇਹਨਾਂ ਦੀ ਚੀਕਾਂ ਨਹੀਂ ਨਿਕਲਣਗੀਆਂ, ਫਿਰ ਮਾਹੌਲ ਖਰਾਬ ਹੋਊਗਾ। ਫਿਰ ਇਹ ਕਹਿਣਗੇ ਜੀ ਹਿੰਦੂ ਸਿੱਖਾਂ ਦੇ ਵਿੱਚ ਲੜਾਈ ਹੋ ਰਹੀ ਹੈ, ਜਦ ਜਦ ਕਿ ਇਹ ਹਿੰਦੂ ਸਿੱਖਾਂ ਦੀ ਲੜਾਈ ਨਹੀਂ ਹੈਗੀ। ਇਹ ਕੁਝ ਮੈਂ ਪਹਿਲਾਂ ਦੱਸ ਰਿਹਾ, ਕੁਝ ਪਰਸੈਂਟ ਲੋਕ ਜਿਨ੍ਹਾਂ ਨੇ ਪੰਜਾਬ ਦਾ ਮਾਹੌਲ ਖਰਾਬ ਕੀਤਾ, ਉਹ ਵੀ ਬਾਹਰੋਂ ਫੰਡਿੰਗ ਲੈ ਕੇ। ਇਹ ਕੋਈ ਧਰਮ ਪ੍ਰੇਮੀ ਨਹੀਂ ਹੈਗੇ ਇਹ ਬੜੀ ਸਿੱਖੀ ਦਾ ਇਹ ਪ੍ਰਚਾਰ ਕਰ ਰਹੇ ਨੇ। ਇਹ ਬਾਹਰੋਂ ਕਰੋੜਾਂ ਰੁਪਏ ਦਾ ਫੰਡ ਆਂਦਾ, ਉਹਨਾਂ ਕਰਕੇ ਇਹਨਾਂ ਨੇ ਗੰਦ ਪਾਇਆ ਹੋਇਆ। ਅਸੀਂ ਸਰਕਾਰ ਨੂੰ ਕਹਿੰਦੇ ਆ ਇਹਨਾਂ ਤੇ ਲਗਾਮ ਲਗਾਈ ਜਾਵੇ। ਜਿਹੜੇ ਬੱਸਾਂ ਤੇ ਵੀ ਪੋਸਟਰ ਲਾਏ ਜਾ ਰਹੇ ਆ ਇਹਨਾਂ ਤੇ ਵੀ ਕਾਰਵਾਈ ਹੋਵੇ, ਨਹੀਂ ਤਾਂ ਆਉਣ ਵਾਲੇ ਦਿਨਾਂ 'ਚ ਹੋਰ ਮਾਹੌਲ ਖਰਾਬ ਹੋਊਗਾ। ਜੈ ਸ਼੍ਰੀ ਰਾਮ ਜੀ।
ਸ਼੍ਰੀ ਰਾਮ ਜੀ। ਜਿਸ ਤਰ੍ਹਾਂ ਅਵਤਾਰ ਮੋਰੀਆ ਜੀ ਨੇ ਦੱਸਿਆ, ਪ੍ਰਧਾਨ ਜੀ ਨੇ, ਕਿ ਮਾਹੌਲ ਬਹੁਤ ਖਰਾਬ ਹੋ ਰਿਹਾ। ਇਸ ਤਰ੍ਹਾਂ ਦਾ ਵੀ ਪੰਜਾਬ ਦੇ ਵਿੱਚ ਹਿੰਸਾ ਇੰਨੀ ਫੈਲ ਜੂਗੀ, ਪੰਜਾਬੀ ਪੰਜਾਬੀ ਆਪਸ 'ਚ ਲੜੀ ਜਾਣਗੇ, ਬਾਹਰ ਨਹੀਂ ਨਿਕਲਣ ਪਾਣਗੇ ਹੈਗੇ। ਤੁਸੀਂ ਦੇਖੋ, ਕੁਝ ਸ਼ਰਾਰਤੀ ਟੱਟੂਆਂ ਨੇ ਜੋ ਖਾਲਿਸਤਾਨੀਆਂ ਦਾ ਨਾਮ ਲੈ ਕੇ ਚੱਲ ਰਹੇ ਨੇ, ਬਹੁਤ ਹੀ ਜ਼ਿਆਦਾ ਦਰਦਨਾਕ ਹੋ ਰਿਹਾ। ਜਲੰਧਰ ਦੇ ਵਿੱਚ ਵੀ ਕਾਂਡ ਹੋਇਆ, ਦੇਖੋ, ਚੱਲਦੇ ਫਿਰਦੇ ਹਿੰਦੂ ਦੇ ਘਰ ਦੇ ਵਿੱਚ, ਇੱਕ ਮੰਦਿਰ ਦੇ ਵਿੱਚ ਗ੍ਰੇਨੇਡ ਸਿੱਟਤਾ। ਨਾਲੇ ਹਿੰਦੂ ਸਿੱਖ ਏਕਤਾ ਇੱਕ ਪਿਆਰ ਆ। ਕੁਝ ਸ਼ਰਾਰਤੀ ਟੱਟੂ ਜਿਹੜੇ ਹੈਗੇ ਨੇ ਖਾਲਿਸਤਾਨੀ, ਉਹ ਨਹੀਂ ਚਾਹੁੰਦੇ ਕਿ ਆਪਸ 'ਚ ਇਕੱਠੇ ਹੋਣ, ਹਿੰਸਾ ਪੈਦਾ ਹੋਵੇ, ਇੱਕ ਦੂਜੇ ਦੇ ਬੈਰੀ ਹੋਣ। ਅਸੀਂ ਤਾਂ ਬਸ ਪ੍ਰਸ਼ਾਸਨ ਨੂੰ ਇਹੀ ਕਹਿੰਦੇ ਹਾਂ, ਜਾਗੋ ਤੇ ਪਿਆਰ ਵਧਾਓ ਭਾਈ, ਹਿੰਸਾ ਨਾ ਵਧਾਓ ਤੁਸੀਂ ਇਹ ਚੀਜ਼ਾਂ ਦਾ। ਬਾਕੀ ਸਾਰਾ ਤੁਹਾਨੂੰ ਪ੍ਰਧਾਨ ਜੀ ਨੇ ਦੱਸਿਆ ਹੀ ਹੈ। ਜੈ ਸ਼੍ਰੀ ਰਾਮ ਜੀ।